ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਝੋਟੀਆਂ ਆ ਗਈਆਂ ਵੀਰੇ ਕੋਲੇ, ਇੱਕ ਵੈੜ ਆ ਗਈ ਵੀਰਿਓ, ਚੰਗੇ ਰਿਕਾਰਡ ਵਾਲੀ ਆ। ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਬਹੁਤ ਵਧੀਆ ਭਾਈ, ਤੁਸੀਂ ਸੁਣਾਓ?
ਵਧੀਆ ਵੀਰੇ ਵਧੀਆ। ਹਾਂ ਵੀਰੇ, ਨਾਂ ਦੱਸਿਓ ਆਪਦਾ।
ਨਾ ਵੀਰ ਜੀ ਹਰਮਨ, ਪਿੰਡ ਰਾਇਆ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਵੀਰੇ?
ਬਿਆਸੀ ਛੇ ਇਕਤਾਲੀ ਬਤਾਲੀ ਇੱਕ ਇਕੱਤੀ ਜੀ, ਏਅਰਪੋਰਟ ਦੇ ਨਾਲ ਹੀ ਇੱਕ ਕਿਲੋਮੀਟਰ ਹੈ ਆਪਣਾ ਪਿੰਡ।
ਜ਼ਿਲ੍ਹਾ ਅੰਮ੍ਰਿਤਸਰ ਆ ਗਿਆ।
ਹਾਂਜੀ।
ਤਾਂ ਵੀਰੇ ਕਿਹੜੀ ਕੱਲ ਵੀਡੀਓ ਕੀਤੀ ਸੀ, ਫਿਰ ਪਸ਼ੂ ਵੇਚ ਗਏ ਗੱਲ ਨਾਲ?
ਮੈਂ ਨਾ ਵੀਰ ਜੀ ਪਹਿਲੇ ਫੋਨਾਂ ਤੇ ਸਾਰੇ ਮਿੰਟ ਪੈਂਤੀ ਚਾਲੀ ਮਿੰਟ ਲੱਗੇ ਹੋਣੇ ਆ।
ਠੀਕ ਹੈ ਜੀ।
ਪੰਜ ਪਸ਼ੂ ਆਪਾਂ ਪਾਏ ਸੀ ਤੇ ਵੇਚ ਗਏ ਆ।
ਰੇਟ ਜਾਇਜ਼ ਸੀ ਨਾ? ਹਾਂ, ਰੇਟ ਨੋਰਮਲ ਹੀ।
ਤੇ ਆ ਵੀ ਅੱਜ ਹੀ ਪਸ਼ੂ ਆਏ ਤੇ ਮੈਂ ਕਿਹਾ ਚਲੋ ਬਣਾ ਲਈਏ ਵੀਡੀਓ। ਹਾਂਜੀ, ਤੂੰ ਹੀ ਆਖਣ ਦੇ ਕੱਢ
ਬਿਲਕੁਲ ਬਿਲਕੁਲ। ਹਾਂ, ਰੇਟ ਜਾਇਜ਼ ਆ ਤੇ ਵਪਾਰੀ ਵੀਰ ਖਰੀਦ ਕਰ ਜਾਂਦੇ ਆ ਹਨਾ, ਤਾਂ ਜਲਦੀ ਪਸ਼ੂ ਵਿਕਦਾ ਫਿਰ।
ਕਾਰੋਬਾਰੀ ਵੀਰ ਮਾਲ ਕੱਢਦੇ ਆ ਜੀ। ਰੇਟ ਛੋਟੇ ਛੋਟੇ ਪਾਈ ਦੇ, ਅੱਜ ਵੀ ਰੇਟ ਨਿੱਕੇ ਨਿੱਕੇ ਪਾਉਣੇ ਆ, ਪਹਿਲੇ ਫੋਨਾਂ ਦੇ ਜਾਣ।
ਨਹੀਂ ਨਹੀਂ, ਉੱਡਦੀਆਂ ਵਾਲੇ ਰੇਟ ਆ।
ਹਾਂਜੀ।
ਤਾਂ ਵੀਰਾਂ ਨੂੰ ਬੇਨਤੀ ਆ ਕਿ ਵੀਰੇ ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ। ਇੱਕ ਵੈੜ ਆ, ਤਿੰਨ ਝੋਟੀਆਂ। ਹਾਂ ਵੀਰੇ, ਪਹਿਲੇ ਨੰਬਰ ਤੇ।
ਪਹਿਲਾ ਸੂਆ ਝੋਟੀ ਸੂਈ ਵੀਰ ਜੀ, ਬੱਚਾ ਮਰ ਗਿਆ ਜੇ।
ਕੀ ਬਾਤ ਹੈ ਜੀ। ਨੌ ਕਾਲਾ ਥਣ।
ਸੂਈ ਨੂੰ ਵੀਹ ਪੰਜੀ ਦਿਨ ਘਰ ਵਾਲਿਆਂ ਕਿਹਾ ਕੋਈ ਵੀਰ ਮਹੀਨਾ ਮੰਨ ਕੇ ਲੈ ਜੇ।
ਬਿਲਕੁਲ।
ਦੁੱਧ ਹੋਵੇ ਭਾਵੇਂ ਦਸ ਕਿਲੋ, ਆਪਾਂ ਚੋ ਕੇ ਨੀ ਲਿਆਂਦੀ, ਅੱਠ ਕਹਿ ਕੇ ਦੇਣੀ ਆ।
ਅੱਠ ਕਹਿ ਗਏ।
ਹਾਂਜੀ।
ਤਾਂ ਵੇਖੋ ਵੀਰੇ, ਵੱਡੀ ਝੋਟੀ ਆ, ਬੱਚਾ ਹਨੀ। ਬਾਕੀ ਲੇਵਾ ਚੈੱਕ ਕਰ ਲਓ, ਥਣ ਦੀ ਕੁਆਲਿਟੀ ਚੈੱਕ ਕਰ ਲਓ, ਕੱਦ ਕਾਠ।
ਸੋਹਣੀ ਝੋਟੀ ਵੀਰ ਜੀ, ਸ਼ਕੀਨ ਵੱਡੀ
ਤੇ ਗੱਲ ਕਰੀਏ ਵੀਰੇ ਫੇਸ ਕੁਆਲਿਟੀ ਦੀ ਤੇ ਉਹ ਵੀ ਚੰਗੀ ਟੌਪ ਕਲਾਸ ਆ। ਐ ਥੱਬਾ ਥੁੱਬਾ ਲਾਇਆ ਥੱਲੇ ਉਹਦੇ ਵੀ।
ਉਧਰ ਦੀ ਆ ਵੀਰ।
ਕਿੰਨਾ ਦੁੱਧ ਆ?
ਦੁੱਧ ਭਾਵੇਂ ਨੌ ਹੋਵੇ, ਦਸ ਹੋਵੇ, ਅੱਠ ਕਹਿ ਕੇ ਦੇਣੀ ਵੀਰ ਜੀ।
ਅੱਠ ਕਿਲੋ ਕਰਕੇ ਹਨਾ।
ਹਾਂਜੀ।
ਤਾਂ ਨਵਾਂ ਪਸ਼ੂ ਆ।
ਬਾਕੀ ਛੇ ਦੰਦ ਆ, ਮੂੰਹ ਆ ਵਿਖਾ ਦਈਏ।
ਚਲੋ ਵੀਰੇ ਗਾੜੀ ਅਗਲੇ ਸੂਏ ਚਲੋ ਚੰਗੀ ਰਕਮ ਦੀ ਵਿਕ ਜੂ ਹਨਾ।
ਆ ਵੇਖੋ ਕੰਨੀਆਂ ਬਰਾਬਰ ਤੇ ਵੀ ਕਰਨ, ਛੇ ਦੰਦ ਆ ਕੱਟੀ।
ਛੇ ਦੰਦ ਆ। ਤੇ ਵੀਰੇ ਹੁਣ ਐਵੇਂ ਮਿਲਦੀ ਕਿਵੇਂ ਪਹਾੜੇ ਤੇ ਫਿਰ?
ਹਾਂਜੀ ਵੀਰ ਜੀ, ਉੱਥੇ ਐ ਥਾਪੀ ਤੇ ਮਿਲੀ ਆ।
ਆ ਠੀਕ ਹੈ ਜੀ।
ਉਹ ਤੋਕੜ ਕੱਪੜ ਮੈਂ ਭਾਈ ਬੱਚੇ ਮਰੇ ਵਾਲੀ ਆ ਨਾ ਜਿਹੜੀ, ਇਹਨੇ ਦਿਹਾੜੀ ਡੰਗ ਉੱਪਰੇ ਥਾਂ ਜਾ ਕੇ ਕਰਨਾ ਹੀ ਹੁੰਦਾ ਤੁਹਾਨੂੰ,
ਹਾਂਜੀ ਹਾਂਜੀ, ਬਿਲਕੁਲ ਬਿਲਕੁਲ,
ਬੱਚੇ ਤੋਂ ਬਿਨਾਂ ਡੰਗਰ ਕਰਨਾ।
ਬੱਚੇ ਤੋਂ ਬਿਨਾ ਹਨਾ।
ਹਾਂਜੀ
ਤਾਂ ਵੇਖੋ ਵੀਰੇ, ਚੈੱਕ ਕਰ ਲਓ ਬਾਕੀ ਲੇਵੇ ਦੀ ਕੁਆਲਿਟੀ ਤੇ ਥਣ ਦੀ ਕੁਆਲਿਟੀ, ਚੰਗੀ ਝੋਟੀ ਆ ਜੀ। ਵੀਰੇ ਮੁੱਲ ਇਹਦਾ ਹੁਣ ਕੀ ਕਰਨਾ?
ਵੀਰ ਜੀ, ਜੇ ਇਹਦਾ ਝੋਟੀ ਦਾ ਹੁੰਦਾ ਬੱਚਾ ਫਿਰ ਤਾਂ ਝੋਟੀ ਲੱਖੋਂ ਬਾਹਰ ਸੀ।
ਹਾਂਜੀ, ਬਿਲਕੁਲ।
ਹੁਣ ਮੁੱਲ ਅੱਸੀ ਪਚਾਸੀ ਜੋ ਮਰਜ਼ੀ ਕਰੀਏ, ਪਝੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਹੁਣ ਪਝੱਤਰ ਦੀ ਉਹ ਚੋਂ ਮਾਨਤਾਨ ਹੋ ਜੂ ਵੀਰੇ।
ਹਾਂਜੀ। ਬਾਕੀ ਚੱਡੇ ਦੀਆਂ ਸਫਾਈਆਂ ਵਿਖਾ ਦਿਓ
ਦੋ ਛੱਡ ਦੀ ਤਿਹੱਤਰ ਦੀ ਖਾਣਾ।
ਵੀਰ ਜੀ, ਬਹੱਤਰ ਹਜ਼ਾਰ ਚੋਂ ਛੋੜ ਕਰਾਂਗੇ ਦੋ ਸੌ।
ਕੀ ਬਾਤ ਹੈ ਜੀ।
ਹਾਂਜੀ।
ਤੇ ਵੇਖੋ ਵੀਰੇ, ਬਹੱਤਰ ਹਜ਼ਾਰ ਦੀ ਝੋਟੀ ਹੋ ਜੂ, ਸੋਹਣੀ ਝੋਟੀ ਆ, ਲੇਵੇ ਵਾਲੀ ਆ, ਫੇਸ ਕੁਆਲਿਟੀ ਕੱਦ ਕਾਠ ਦੀ ਗੱਲ ਕਰੀਏ ਤੇ ਥਣਾਂ ਦੀ ਬਹੁਤ ਜ਼ਿਆਦੀ ਚੰਗੀ ਝੋਟੀ ਆ।
ਥਣ ਲੇਵੇ ਦੀ ਬਹੁਤ ਚੰਗੀ ਸ਼ਕੀਨ ਝੋਟੀ ਭਾਜੀ ਵੱਡੀ। ਹਾਂਜੀ
ਬਾਕੀ ਫੋਨ ਵੀਰ ਨੂੰ ਲਾ ਲਿਓ, ਮਾਨਤਾਨ ਹੋ ਜੂ ਹਨਾ ਵੀਰੇ।
ਹਾਂਜੀ ਵੀਰ ਜੀ, ਹਾਂਜੀ।
ਠੀਕ ਹੈ, ਚੰਗੀ ਝੋਟੀ ਆ ਵੀਰੇ, ਵੱਡੀ ਝੋਟੀ। ਦੂਜੇ ਨੰਬਰ ਤੇ ਗੱਬਣਾ,
ਆਹ ਝੋਟੀ ਦਾ ਭਾਈ ਦੂਜਾ ਸੂਆ ਜੇ, ਦੇਣੇ ਵੀ ਹਫਤਾ ਜਾਂ ਦਸ ਦਿਨ ਕੱਢੂ ਜੀ।
ਇੱਕ ਹਫਤਾ ਹਨਾ।
ਹਾਂਜੀ।
ਤਾਂ ਵੇਖੋ ਵੀਰੇ ਚੈੱਕ ਕਰ ਲਿਓ, ਇੱਕ ਹਫਤਾ ਇਹ ਬਾਕੀ ਆ।
ਬਾਕੀ ਇਹ ਵੀ ਸੋਹਣੀ ਝੋਟੀ ਭਾਜੀ, ਕੱਦ ਕਾਠ ਦੀ ਚੰਗੀ ਆ।
ਚਲੋ ਠੀਕ ਆ, ਸੋਹਣੀ ਆ, ਜਾਣ ਦਿਓ ਇਹ ਵੀ ਇੱਕ ਹਫਤਾ ਸਾਂਭ ਛੱਡ ਕੇ ਹਨਾ, ਵੀਰਾਂ ਦਾ ਜਾਇਜ਼ ਹੀ ਜਾਣ ਦਿਓ।
ਇੱਧਰ ਮਾਰ ਦੋ ਮਾੜਾ ਜਿਹਾ ਸਿੰਗਾ ਸਿੰਗਾ ਦੇ ਕੈਮਰਾ।
ਬਹੁਤ ਚੰਗੀ ਝੋਟੀ ਵੀਰੇ, ਉਹ ਵੀ ਦੋਵੇਂ ਝੋਟੀਆਂ ਚੰਗੀਆਂ। ਇਹ ਚੱਲ ਹਫਤਾ ਦਾ ਸਾਹਮਣੇ ਗਿਆ ਵੀਰ ਨੇ, ਇਹ ਹੈ ਕਿ ਭਾ ਵੀਰ ਦਾ ਜਾਇਜ਼ ਹੋਊਗਾ।
ਹਾਂਜੀ।
ਤਾਂ ਥਣ ਥੂਣ ਚੰਗਾ ਲੱਗਿਆ, ਸਫਾਈਆਂ ਹੈਗੀਆਂ ਲੇਵੇ ਦੀਆਂ ਕਾਫੀ ਹਨਾ, ਸੋਹਣੀ ਝੋਟੀ ਆ।
ਹਾਂਜੀ।
ਤੇ ਵੀਰੇ ਮੁੱਲ ਇਹਦਾ
ਮੁੱਲ ਇਹਦਾ ਵੀ ਵੀਰ ਜੀ ਪਚਾਸੀ ਕਰਦੇ, ਪਝੱਤਰ ਦੀ ਦੇ ਦਾਂਗੇ
ਕਰ ਦਿਓ ਮਾਨਤਾਨ ਵੀਰੇ ਚੋਂ।
ਵੀਰ ਜੀ। ਬਹੱਤਰ ਦੀ ਭਲਾ ਕੋਈ ਵੀਰ ਆ ਲਏ, ਭਲਾ ਕੋਈ ਵੀਰ ਬਹੱਤਰ ਦੀ ਆ ਲਏ। ਜੇ ਕੋਈ ਵੀਰ ਜੋੜਾ ਖੜੂ ਇੱਕ ਚਾਲੀ ਦਾ ਦੇ ਦਾਂਗੇ, ਭਲਾ ਕੋਈ ਵੀਰ ਖੜ ਕੇ ਝੋਟੀ ਵੇਚ ਲੈ, ਪਚਾਸੀ ਦੀ ਵੇਚ ਜੂਗੀ, ਦਿਨ ਦਸ ਖੜਦੀ।
ਸ਼ਾਇਦ ਆਉਂਦਿਆ।
ਸ਼ਾਇਦ ਹੁੰਦੇ ਆ ਇਹ ਥਣਾਂ 'ਚ ਤਾਂ ਫਿਰ ਕਾਫੀ ਤਿਆਰ ਹੋਊਗੀ ਵੀਰੇ ਹਜੇ ਹਨਾ, ਦਿਨ ਦਸ ਪਏ ਨੇ।
ਹਾਂਜੀ, ਵੇਖੋ ਲੇਵਾ। ਹਾਂਜੀ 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 ਹਾਂਜੀ
ਤਾਂ ਵੇਖੋ ਵੀਰੇ ਉਹ ਬਹੱਤਰ ਚ ਉਹ ਮਾਨਤਾਨ ਹੋ ਜੂ, ਕੋਈ ਨਾ ਫੋਨ ਲਾ ਲਿਓ ਹਨਾ।
ਕਰ ਦਾਂਗੇ ਵੀਰ ਜੀ, ਵੀਰ ਭਰਾ ਫੋਨ ਲਾ ਲੇ, ਦੇ ਦਾਂਗੇ ਵੀਰ ਜੀ।
ਤੇ ਜੋੜਾ ਸੱਤਰ ਸੱਤਰ ਦੀਆਂ ਵੀਰ ਕਹਿੰਦਾ ਹੋ ਜਾਣਗੀਆਂ, ਬਾਕੀ ਤੁਸੀਂ ਫੋਨ ਲਾ ਲਿਓ, ਕੋਈ ਨਾ ਮਾਨਤਾਨ ਵੀਰ ਕਰ ਦੂ, ਰੇਟ ਜਾਇਜ਼ ਆ ਵੀਰ ਦਾ।
ਹਾਂਜੀ
ਬਾਕੀ ਚਾਰੂ ਚੂਰੂ ਆ ਵੀਰਿਓ। ਠੀਕ ਆ ਜੀ। ਹਾਂ ਵੀਰੇ ਗਾੜੀ ਆ ਗੱਭਣ ਹੈ ਵੀ,
ਵੀਰ ਜੀ, ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਜੇ, ਦੁੱਧ ਚਾਰ ਕਿਲੋ।
ਚਾਰ ਕਿਲੋ ਦੁੱਧ, ਤਿੰਨਾਂ ਮਹੀਨਿਆਂ ਦੀ ਚੈੱਕ ਪਾਸ, ਲੇਵੇ ਦੀਆਂ ਵੀ ਚੰਗੀਆਂ ਸਫਾਈਆਂ ਲੱਗੀਆਂ ਨੇ,
ਹਾਂਜੀ ਹਾਂਜੀ। ਵੱਡੀ ਮੈਂ ਭਾਜੀ ਚੋਲਾ ਪੰਦਰਾਂ ਕਿਲੋ ਵਾਲੀ ਮਾਰ ਚੈੱਕ।
ਚੰਗੀ ਮੈਂ ਆ ਵੀਰੇ।
ਬਾਕੀ ਵੀਰ ਜੀ ਆਪਣੇ ਕੋਲ ਅੱਜ ਆਈ, ਆਉਂਦੇ ਆ ਚੈੱਕ ਕਰਾ ਕੇ ਟੀਕਾ ਠੰਡਾ ਲਵਾ ਦਾ ਜਾਵੇ ਲਫਾਫਾ।
ਠੀਕ ਹੈ, ਚੈੱਕ ਹੋ ਗਈ ਹਨਾ।
ਕੋਈ ਵੀਰ ਭਰਾ ਖੜਦਾ ਆਪਣੇ ਘਰੇ ਜਾ ਕੇ ਚੌਂ ਦਿਨਾਂ ਤੱਕ ਕਰਾ ਲੇ, ਪੰਜਾਂ ਦਿਨਾਂ ਦੀ ਗਰੰਟੀ ਹੁੰਦੀ ਆ ਆਪਣੀ ਨਾਲ।
ਬਿਲਕੁਲ ਬਿਲਕੁਲ, ਕੋਈ ਆਪ ਦੀ ਵੀ ਚੈੱਕ ਕਰਾਓ ਬੇਸ਼ੱਕ ਹਨਾ। ਬਿਲਕੁਲ ਬਿਲਕੁਲ। ਤਾਂ ਵੇਖੋ ਵੀਰੇ ਤੋਕੜ ਗੱਭਣ ਆ ਗਈ ਆ, ਵੱਡੇ ਪੱਲੇ 'ਚ ਆ, ਚੰਗੇ ਰਿਕਾਰਡ ਵਾਲੀ ਆ।
ਚੌਣ ਚਾਨ ਬਹੁਤ ਚੰਗੀ ਲੱਗੀ ਮੈਂ ਭਾਜੀ।
ਅੱਛਾ ਇੱਕ ਨੰਬਰ 'ਚ ਆਉਣਾ।
ਹਾਂਜੀ
ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਇਹ ਤੋਕੜ ਗੱਭਣ ਕਿਵੇਂ ਮੈਂ ਆ ਗਈ ਹਨਾ, ਚੰਗੇ ਰਿਕਾਰਡ ਵਾਲੀ, ਥਣ ਚੰਗਾ ਲੱਗਿਆ ਵੀਰੇ, ਦੁੱਧ ਚੰਗਾ ਭਰੂਗੀ, ਭਰਦੀ ਸੱਜਰ ਫਿਰ
ਹਾਂਜੀ। ਮੁੱਲ ਤੇ ਵੀਰ ਜੀ ਸੱਤਰ ਕਰਦੇ, ਸੱਠ ਹਜ਼ਾਰ ਦੀ ਮੈਂ ਦੇ ਦਈਏ।
ਪਿੱਠ ਪੁੱਠ ਬੜੀ ਸੱਠ ਹਜ਼ਾਰ ਦੀ, ਉਹ ਚੋਂ ਮਾਨਤਾਨ ਹੋ ਜੂ।
ਹਾਂਜੀ, ਪੰਜਾਹ ਬਵੰਜਾ ਹਜ਼ਾਰ ਦੀ ਭਾਜੀ ਉਦਾਂ ਹੀ ਆ ਮੈਂ ਦੋ ਨੰਬਰ।
ਬਿਲਕੁਲ। ਹੁਣ ਕਿੰਨੇ ਚਿਰ ਦੀ ਚੈੱਕ ਪਾਸ ਆਖਣ ਦੇ
ਤਿੰਨਾਂ ਮਹੀਨੇ ਚੈੱਕ ਪਾਸ, ਚਾਰ ਲੀਟਰ ਦੁੱਧ ਜੀ।
ਹੁਣ? ਹਾਂ ਨਾ
ਹਾਂ ਨਾ ਭਾਈ ਛਪੰਜਾ ਹਜ਼ਾਰ ਚ ਛੋੜ ਕਰ ਦਾਂਗੇ।
ਪੂਰੇ ਪਚਵੰਜਾ ਦੀ ਯਾਰ।
ਕੋਈ ਨਹੀਂ ਵੀਰ ਜੀ, ਜੇ ਤੁਸੀਂ ਕਹਿ ਦੋ ਦੇ ਦਾਂਗੇ।
ਬਾਕੀ ਕੋਈ ਨਹੀਂ, ਕੋਈ ਵੀਰਾ ਸਾਂਭਣ ਵਾਲਾ ਹਨਾ। ਇਹ ਆ ਕਿ ਮੈਂ ਠੀਕ ਹੈ।
ਹਾਂਜੀ, ਚੋਣ ਚਵਾ ਮਿਲਕ ਵੈਨ ਵਿਖਾ ਦੋ ਮੈਂ ਦੀ ਅੱਗੋਂ।
ਤਾਂ ਵੇਖੋ ਵੀਰਿਓ ਚੰਗੇ ਪਸ਼ੂ ਆ ਵੀਰੇ ਕੋਲੇ, ਤਿੰਨ ਝੋਟੀਆਂ ਆ ਗਈਆਂ।
ਗਾੜੀ ਵੀਰ ਜੀ ਵੈੜ ਆ ਗਈ ਏ, ਦੂਜਾ ਸੂਆ ਵੀਰ ਜੀ ਵੈੜ ਦਾ, ਦਿਨ ਦਸ ਲੈ ਜੇ ਪੰਦਰਾਂ ਲੈ ਜੇ।
ਤਾਂ ਵੈੜ ਆ ਗਈ, ਦਿਨ ਦਸ ਬਾਰਾਂ ਖੜਦੀ ਹਨਾ।
ਹਾਂਜੀ ਹਾਂਜੀ ਹਾਂਜੀ
ਇਹ ਫੈਂਟ ਫੂੰਡ ਇਹਦੀ ਚੰਗੀ ਦੱਸਦੇ ਹੋਣੇ।
ਹਾਂਜੀ
ਤਾਂ ਵੇਖੋ ਵੀਰੇ ਦਿਨ ਦਸ ਬਾਰਾਂ ਖੜਦੀ ਆ, ਸੋਹਣੀ ਵੈੜ ਆ, ਸ਼ਾਹੀ ਹਾਲ ਚ ਆ ਗਈ ਆ, ਥਣ ਥੁਣ ਐਨ ਗੁਲਾਬੀ ਆ ਗਿਆ, ਲੇਵੇ ਲੂਵੇ ਦੀ ਬਹੁਤ ਸਾਫ ਆ। ਕਿਆ ਬਾਤ ਹੈ, ਸੋਹਣਾ ਥਣ ਲੱਗਿਆ, ਨੋਕ ਵਾਲਾ ਸੋਹਣਾ ਲੇਵਾ ਲੱਗਿਆ, ਕੱਦ ਕਾਠ ਵਾਲੀ।
ਹਾਂਜੀ।
ਵੀਰੇ ਮੁੱਲ ਇਹਦਾ ਕਿੰਨਾ?
ਮੁੱਲ ਵੀਰ ਜੀ ਪੰਤਾਲੀ ਕਰਦੇ ਆ, ਚਾਲੀ ਦੇ ਦਈਏ,
ਸੋ ਸਾਹਮਣੇ ਕੇ ਵੀਰ ਨੇ ਦੱਸ ਦੇਣਾ, ਦੋ ਹੋਰ ਛੱਡੋ ਅਠੱਤੀ ਦੀ, ਕੋਈ ਫੋਨ ਲਾ ਲੇ ਬਾਕੀ ਹਨਾ ਜੀ।
ਦੋ ਹੀ ਛੱਡੀਏ, ਅਠੱਤੀ ਦੀ ਦੇ ਦਾਂਗੇ, ਦੇ ਦਾਂਗੇ। ਹਾਂਜੀ ਹਾਂਜੀ
ਤਾਂ ਵੇਖੋ ਵੀਰੇ, ਚਾਰ ਪਸ਼ੂ ਅੱਜ ਫਿਰ ਵੀਰੇ ਕੋਲੇ ਆ ਗਏ ਸੀ। ਰੇਟ ਵੀਰ ਨੇ ਬਿਲਕੁਲ ਜਾਇਜ਼ ਕੀਤਾ। ਇੱਕ ਵੈੜ ਆ, ਨਿੱਕੇ ਨਿੱਕੇ ਰੇਟ ਆ। ਬਾਕੀ ਫੋਨ ਵੀਰ ਨੂੰ ਵੀਰੇ ਜ਼ਰੂਰ ਲਾ ਲਿਓ, ਰੇਟ ਵੀਰ ਦਾ ਜਾਇਜ਼ ਹੁੰਦਾ, ਨੋਰਮਲ ਰੇਟ ਆ। ਬਾਕੀ ਇਹੋ ਬੇਨਤੀ ਆ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ ਜੀ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਹਾਂ ਵੀਰੇ, ਐਡਰੈਸ ਬੋਲੀ।
ਪਿੰਡ ਰਾਜਹੰਸੀ ਭਾਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਠੀਕ ਹੈ ਜੀ।
ਫੋਨ ਨੰਬਰ ਬਿਆਸੀ ਛੇ ਇਕਤਾਲੀ ਬਤਾਲੀ ਇੱਕ ਇਕੱਤੀ।
ਠੀਕ ਹੈ, ਸਤਿ ਸ਼੍ਰੀ ਅਕਾਲ।